ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ?
ਗੁਰਦਿਆਲ ਸਿੰਘ ਆ ਜੀ।
ਪਿੰਡ?
ਪਿੰਡ ਚੀਮਾ ਜੀ।
ਠੀਕ ਆ। ਹਾਂਜੀ, ਇਹ ਝੋਟੀ ਦੀ ਜਾਣਕਾਰੀ ਦਿਓ ਜੀ।
ਪਹਿਲੇ ਸੂਏ ਆ ਜੀ।
ਠੀਕ ਹੈ ਜੀ, ਦੇਖ ਸਕਦੇ ਭਰਾ, ਪਹਿਲੇ ਸੂਏ ਆ। ਹਾਂਜੀ ਵੀ, ਪਹਿਲੇ ਸੂਏ ਸੂਣਾ, ਠੀਕ ਹੈ ਜੀ। ਝੋਟੀ ਆ, ਦੇਖ ਸਕਦੇ ਹੋ। ਤੋਰ ਕੇ ਦਿਖਾਉਂਗੀ ਮੜੀ। ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਬਾਈ ਨਾਲ ਜਰੂਰ ਕੰਟੈਕਟ ਕਰੋ। ਦੇਖ ਸਕਦੇ ਤੋਰਾ ਤਾਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬਰ ਤੇ ਸ਼ੇਅਰ ਕਰਾਂ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਤੋਰਾ ਤਾਰਾ ਦੇਖ ਸਕਦੇ ਹੋ ਜੀ। ਮੋੜ ਲਓ ਜੀ, ਮੋੜ ਲਓ, ਮੋੜ ਲਓ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਬਾਈ ਦਾ, ਠੀਕ ਹੈ ਜੀ। ਕੰਟੈਕਟ ਕਰ ਲਓ ਬਾਈ ਨਾਲ। ਤੇ ਸਕਦੇ ਭਰਾ, ਝੋਟੀ ਬਹੁਤ ਸੋਹਣੀ ਆ, ਕੁੰਡੇ ਸਿੰਘ ਆ। ਠੀਕ ਹੈ ਜੀ।